ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਮੈਂ ਤੁਹਾਡੇ ਲਈ ਹੁਣ ਮੈਥ ਦਾ ਪੇਪਰ ਸੋਲਵ ਕਰਨ ਜਾ ਰਹੀ ਹਾਂ ਚੌਥੀ ਕਲਾਸ ਦਾ, ਜੋ ਕਿ ਕੱਲ੍ਹ ਹੈ 7 ਮਾਰਚ ਨੂੰ, ਠੀਕ ਹੈ। ਅਗਰ ਕਿਸੇ ਵੀ ਬੱਚੇ ਨੂੰ ਇਸ ਪੇਪਰ ਦੀ PDF ਚਾਹੀਦੀ ਹੋਵੇ ਤਾਂ ਤੁਸੀਂ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ, ਉਹਦੇ ਵਿੱਚ PDF ਪਈ ਹੈ, ਤਾਂ ਤੁਸੀਂ ਪ੍ਰਿੰਟ ਆਊਟ ਕਢਵਾ ਕੇ ਪ੍ਰੈਕਟਿਸ ਕਰ ਸਕਦੇ ਹੋ, ਠੀਕ ਹੈ। ਆਓ ਆਪਾਂ ਹੁਣ ਇਹਨੂੰ ਸੋਲਵ ਕਰਦੇ ਹਾਂ। ਪਹਿਲਾ ਹੈਗਾ 6998 ਤੋਂ ਅਗਲੀਆਂ ਸੰਖਿਆਵਾਂ ਲਿਖੋ, ਠੀਕ ਹੈ। ਅਗਲੀਆਂ ਕਿਹੜੀਆਂ ਨੇ? 6999, 7000 ਤੇ 7001। ਕਿਹੜਾ ਕਥਨ ਸਹੀ ਹੈ? 40 ਦਹਾਈਆਂ, 4 ਇਕਾਈਆਂ ਤਾਂ 44 ਬਣੇਗਾ, ਠੀਕ ਹੈ, ਇਹ ਸਹੀ ਹੈ। ਅਗਲਾ ਹੈਗਾ 10 ਨਾਲ ਭਾਗ ਕਰਨ ਤੋਂ ਬਾਅਦ ਸਾਰਣੀ 'ਚ ਕੀ ਬਚੇਗਾ? 20। ਇਹਨੂੰ ਭਾਗ ਕਰੀਏ 10 ਨਾਲ, ਕਿੰਨਾ ਆਏਗਾ? 63। 20 ਤੇ 63। ਅਗਲਾ ਹੈਗਾ ਇੱਕ ਡੱਬੇ ਵਿੱਚ 54 ਗੇਂਦਾਂ ਹਨ, 23 ਡੱਬਿਆਂ 'ਚ ਕਿੰਨੀਆਂ ਗੇਂਦਾਂ ਹੋਣਗੀਆਂ? ਆਪਾਂ ਇਹਨੂੰ ਗੁਣਾ ਕਰਾਂਗੇ 54 ਨੂੰ 23 ਤੇ, 4 ਤੀਏ 12, 1 ਹਾਸਲ, 15 ਤੇ 1 16, ਠੀਕ ਹੈ। 4 ਦੂਣੀ 8 ਤੇ 10, ਆਪਣੇ ਕੋਲ ਕਿੰਨਾ ਆਏਗਾ? 1242, ਠੀਕ ਹੈ। 1242 ਈਡੀ ਆਪਸ਼ਨ ਆ, 1242 ਆਨਸਰ। ਅਗਲਾ ਆ ਗਿਆ 1/2 ਰੰਗ ਕਿਹੜਾ ਭਰਿਆ ਹੋਇਆ ਹੈ? ਆੜਾ, 1/2 ਅੱਧਾ ਭਰਿਆ ਹੋਇਆ ਨਾ। ਨੈਕਸਟ ਆ ਗਿਆ ਮੋਹਰੀਨ ਨੇ ਹੇਠਾਂ ਦਿੱਤੀ ਆਕ੍ਰਿਤੀ ਨੂੰ ਬਰਾਬਰ ਹਿੱਸਿਆਂ ਵਿੱਚ ਵੰਡਿਆ, ਹਰੇਕ ਹਿੱਸੇ ਦੀ ਭਿੰਨ ਲਿਖੋ। ਇਹਨੂੰ ਬਰਾਬਰ ਹਿੱਸਿਆਂ 'ਚ ਵੰਡਿਆ ਤਾਂ 1/3, ਠੀਕ ਹੈ। ਅਗਲਾ, ਸਬਰੀਨ ਨੇ ਦੁਕਾਨਦਾਰ ਕੋਲੋਂ 35 ਰੁਪਏ ਦਾ ਸ਼ੈਂਪੂ ਖਰੀਦਿਆ, ਉਸਨੇ 50 ਰੁਪਏ ਦਾ ਨੋਟ ਦਿੱਤਾ ਤਾਂ ਕਿੰਨੇ ਰੁਪਏ ਵਾਪਸ ਲਏਗੀ? 50 ਚੋਂ 35 ਘਟਾ ਦਿਓ, 15 ਆਏਗਾ, ਠੀਕ ਹੈ। ਇੱਕ ਦਰਜਨ ਕੇਲਿਆਂ ਦਾ ਮੁੱਲ 60 ਰੁਪਏ ਤਾਂ ਇੱਕ ਕੇਲੇ ਦਾ ਮੁੱਲ ਕਿੰਨਾ ਆਏਗਾ? ਇੱਕ ਦਰਜਨ 'ਚ ਕਿੰਨੇ ਕੇਲੇ ਹੁੰਦੇ ਆ? 12। ਸੋ ਆਪਾਂ ਕੀ ਕਰਨਾ ਹੈ? 60 ਨੂੰ 12 ਤੇ ਭਾਗ ਕਰ ਦੇਣੀ ਆ, 12 ਪੰਜੇ 60, ਉੱਤਰ ਕਿੰਨਾ ਆਏਗਾ? 5 ਰੁਪਏ। ਅਗਲਾ ਆ ਗਿਆ ਕਿਸ ਭਾਰ ਨੂੰ ਕਿਸ ਮਾਪਕ ਨਾਲ ਮਾਪਿਆ ਜਾਂਦਾ ਹੈ? ਭਾਰ ਆਪਾਂ ਕਿਹਦੇ ਨਾਲ ਮਾਪਦੇ ਹਾਂ? ਤੱਕੜੀ ਵੱਟੇ ਨਾਲ, ਓਕੇ। ਅਗਲਾ, ਵੱਟਿਆਂ ਦੀ ਸੰਖਿਆ ਨੂੰ ਦੇਖਦੇ ਹੋਏ ਵਾਧਾ ਕ੍ਰਮ, ਸਹੀ ਵਾਧਾ ਕ੍ਰਮ ਦੱਸੋ। 1 ਕਿਲੋਗ੍ਰਾਮ 500, 200, 100। ਆ ਤਾਂ ਵਾਧਾ ਕ੍ਰਮ ਪੁੱਛਿਆ, ਪਹਿਲਾਂ ਛੋਟਾ ਲੈਣਾ ਪਏਗਾ। ਹਾਂਜੀ, ਇਹਦੀ ਆਪਸ਼ਨ ਆਏਗੀ ਆੜਾ, 50, 100, 200, 500 ਤੇ 1 ਕਿਲੋਗ੍ਰਾਮ, ਓਕੇ। ਅਗਲਾ ਆ ਗਿਆ ਦੁੱਧ ਮਾਪਣ ਲਈ ਵਰਤੇ ਜਾਂਦੇ ਪੈਮਾਨੇ ਵੀ ਸਭ ਤੋਂ ਵੱਧ, ਹਾਂ, ਸਭ ਤੋਂ ਵੱਧ ਦੁੱਧ ਵਿੱਚ ਕਿਹਦੇ ਵਿੱਚ ਆਏਗਾ? 1 ਲੀਟਰ ਵਿੱਚ, ਠੀਕ ਹੈ। 4:45 ਵਜੇ ਕਿੰਨੇ ਹੁੰਦੇ ਆ? 5:45। ਕਿਹੜੀਆਂ ਘੜੀਆਂ ਦਿਖਾਈਆਂ ਘੜੀਆਂ ਵਿੱਚ ਅਨੁਸਾਰ ਵਿਚਕਾਰਲਾ ਸਮਾਂ ਦੱਸੋ।
ਓਕੇ, ਹੁਣ 8 ਵਜੇ ਤੋਂ ਲੈ ਕੇ ਮਤਲਬ 1 ਵਜੇ ਤੱਕ ਕਿਹੜਾ ਸਮਾਂ ਆਏਗਾ? 1, 2, 3, 4, 5 ਘੰਟੇ ਆਏਗਾ, ਠੀਕ ਹੈ। ਇਹਨਾਂ ਦੇ ਵਿਚਕਾਰ ਕਿੰਨੇ ਘੰਟੇ ਦਾ ਫਰਕ ਹੈ? 5 ਘੰਟਿਆਂ ਦਾ। ਅਗਲਾ ਆ ਗਿਆ ਜੀਵਾ। ਜੀਵਾ ਇਹਦੀ ਹੈਗੀ ਆ AF। Design ਇਹਦਾ ਆਹੀ ਆਏਗਾ। ਅਗਲਾ ਆ ਗਿਆ, ਹੇਠਾਂ ਦਿੱਤਿਆਂ ਵਿੱਚ ਸਹੀ ਕਥਨ ਚੁਣੋ। ਚਿੱਤਰ 1 ਦਾ ਖੇਤਰਫਲ 2 ਤੋਂ ਵੱਧ ਹੈ, ਨੋ, 1 ਦਾ ਖੇਤਰਫਲ 2 ਤੋਂ ਘੱਟ ਹੈ। ਹਾਂਜੀ, ਇਹ ਸਹੀ ਹੈ। ਅਗਲਾ ਆ ਗਿਆ, ਕਿਹੜੀਆਂ ਆਕ੍ਰਿਤੀਆਂ ਦਾ ਪਰਿਮਾਪ 6 ਹੈ? ਪਰਿਮਾਪ ਆਪਾਂ ਨੂੰ ਪਤਾ ਹੈ ਕਿ ਹੁੰਦਾ ਹੈ ਭੁਜਾਵਾਂ ਦਾ ਜੋੜ। ਸੋ 2, 4, 6 ਇਹਦਾ ਹੀ ਹੈ, ਠੀਕ ਹੈ, ਇਹਦਾ ਤਾਂ ਬਣਨਾ ਨਹੀਂ ਹੈ। ਅਗਲਾ ਆ ਗਿਆ, ਛੜ ਗ੍ਰਾਫ ਹੈ। ਕਿੰਨੇ ਬੱਚੇ 3 ਕਿਲੋਮੀਟਰ ਦੀ ਦੂਰੀ ਤੇ ਰਹਿੰਦੇ ਹਨ? 3 ਕਿਲੋਮੀਟਰ ਦੀ ਦੂਰੀ ਤੇ ਕਿੰਨੇ ਰਹਿੰਦੇ ਨੇ? 50। ਇਸ ਦਾ ਆਨਸਰ ਹੈਗਾ 50। ਅਗਲਾ, ਹੁਣ 4 ਨੇ ਤਾਂ ਫਿਰ 3 ਨਾਏ ਆਉਣਗੇ ਵਿੱਚ ਆ ਰਹੇ, ਠੀਕ ਹੈ। ਅਗਲਾ ਸੇਮ ਪੈਟਰਨ ਦੇ ਅਕੋਰਡਿੰਗ। ਅਗਲਾ ਆ ਗਿਆ ਸਮਮਿਤੀ ਰੇਖਾ ਆ ਹੈ, ਸਮਮਿਤੀ ਰੇਖਾ ਫਸਟ ਇੱਕ ਚਿੱਤਰ ਨੰਬਰ 1। ਅਗਲਾ ਵਿਸਤ੍ਰਿਤ ਰੂਪ ਲਿਖਣਾ ਇਹਨਾਂ ਦਾ। ਇੱਥੇ ਆਜੂ 3, 7, 4, ਸ਼ਬਦਾਂ ਵਿੱਚ ਆ ਜਾਊਗਾ 374। ਮੈਂ ਲਿਖ ਦਿੰਦੀ ਹਾਂ 374, ਠੀਕ ਹੈ। ਦੂਸਰਾ ਇੱਥੇ ਆਜੂ 8, 3, 9, ਇੱਥੇ ਆ ਜਾਊਗਾ 839, ਠੀਕ ਹੈ। ਇਸ ਤੋਂ ਅਗਲਾ ਗਿਣਤਾਰੇ ਨੂੰ ਪੂਰਾ ਕਰੋ। ਇਹ 'ਚ ਕਿੰਨੇ ਨੇ? 4, ਅੱਗੇ 5, 3, 4, ਠੀਕ ਹੈ। ਤੇ ਲਿਖਣਾ ਇਹਨੂੰ ਇੱਦਾਂ। ਇਹਦੇ ਵਿੱਚ ਕਿੰਨੇ ਨੇ? 4, 6, 0, 2, 1, ਠੀਕ ਹੈ। ਸ਼ਬਦਾਂ 'ਚ ਲਿਖਣਾ ਆਇਆ 4534, 6021। ਅਗਲਾ ਤੇ ਇੱਥੇ ਗੁਣਾ, ਇੱਥੇ 81 ਹੋਏਗਾ, ਡਿਵਾਈਡ ਕਰਕੇ ਇਹਨੂੰ 9 ਆ ਜਾਏਗਾ, ਇਹਦੇ ਵਿੱਚੋਂ ਆਪਾਂ ਮਾਈਨਸ ਕੀਤਾ। ਓਕੇ, ਇਸ ਤੋਂ ਅਗਲਾ ਹੈਗਾ ਕੀ ਘਟਾਈਏ ਕਿ 100 ਬਣ ਜਾਵੇ? ਇਹਦੇ ਵਿੱਚੋਂ 35 ਘਟਾਵਾਂਗੇ, ਇਹਦੇ ਵਿੱਚੋਂ 65 ਘਟਾਵਾਂਗੇ, ਠੀਕ ਹੈ। ਤੇ ਆਹ ਕਿਹੜੀ ਭਿੰਨ ਹੈ? ਰੰਗਦਾਰ ਹਿੱਸੇ ਦੀ ਭਿੰਨ, ਠੀਕ। ਰੰਗਦਾਰ ਹਿੱਸਾ ਕਿੰਨੇ ਆ? 3। ਸੋ ਕੀ ਬਣੇਗੀ? 3/4। ਅਗਲੀ ਕਿੰਨੀ ਹੈ? 3 ਨੇ ਤੇ ਟੋਟਲ 8 ਨੇ, 3/8। ਅਗਲਾ ਹੈਗਾ 1/4। ਓਕੇ, ਬਰਾਬਰ ਭਾਗਾਂ ਵਿੱਚ ਵੰਡੋ। ਇਹਦੇ ਇੱਥੇ ਇਦਾਂ ਕਰਕੇ ਸਮਮਿਤੀ ਲਾਈਨ ਲਾ ਦੇਣੀ। ਸਿੱਧੀ ਲਗਾਇਓ ਬੱਚੇ ਸਕੇਲ ਨਾਲ, ਮੇਰੇ ਤੋਂ ਸਹੀ ਨਹੀਂ ਲੱਗੀ, ਦੁਬਾਰਾ ਲਗਾ ਦਿੰਦੇ ਹਾਂ। ਇੱਦਾਂ ਇੱਦਾਂ, ਅਰੇ ਨਹੀਂ ਸਹੀ ਲੱਗ ਰਹੀ, ਤੁਸੀਂ ਵੀ ਲਗਾਇਓ ਸਹੀ ਤਰ੍ਹਾਂ ਸਕੇਲ ਦੇ ਨਾਲ, ਮੇਰੇ ਤੋਂ ਨਹੀਂ ਲੱਗ ਰਹੀ। ਨੈਕਸਟ ਆ ਗਿਆ, ਹੇਠਾਂ ਦਿੱਤੀਆਂ ਘੜੀਆਂ ਵਿੱਚ ਦਰਸਾਇਆ ਗਿਆ ਸਮਾਂ। ਇੱਥੇ ਕਿੰਨੇ ਵਜੇ ਨੇ? 1:55 ਮਿੰਟ। ਇੱਥੇ ਕਿੰਨੇ ਵਜੇ ਨੇ? 2:35 ਮਿੰਟ। ਇੱਥੇ 9:05 ਮਿੰਟ। ਓਕੇ, ਅਗਲਾ ਹੈਗਾ 7 ਵਜਾਣੇ ਨੇ ਆਪਾਂ। 7 ਕਿਵੇਂ ਵੱਜਣਗੇ? ਛੋਟੀ ਸੂਈ ਤੇ ਵੱਡੀ ਸੂਈ, ਛੋਟੀ ਸੂਈ ਤੇ ਵੱਡੀ ਸੂਈ। ਓਕੇ, 12 ਤੇ ਵੱਡੀ ਸੂਈ ਜਾਏਗੀ, ਕਨਫਿਊਜ਼ ਨਹੀਂ ਹੋਣਾ, ਛੋਟੀ ਤੇ ਵੱਡੀ। ਓਕੇ, ਨੈਕਸਟ ਆ ਗਿਆ। ਹਾਂਜੀ, ਆਪਾਂ 1 ਕਿਲੋਗ੍ਰਾਮ weight ਬਣਾਉਣਾ ਹੈ। ਇੱਥੇ 500 ਗ੍ਰਾਮ ਜੋੜਾਂਗੇ ਇਹਦੇ ਵਿੱਚ, ਤਾਂ ਹੀ ਬਣੇਗਾ ਨਾ। ਅਗਲੇ ਦੇ ਵਿੱਚ ਕਿੰਨਾ ਜੋੜਾਂਗੇ? 200 ਗ੍ਰਾਮ। ਇਸ ਤੋਂ ਅੱਗੇ ਫੇਰ 200 ਗ੍ਰਾਮ ਹੀ ਹੈ। ਸੇਮ ਹੀ ਦੇ ਤੇ ਇਹਨਾਂ ਨੇ। ਅਗਲਾ ਆ ਗਿਆ 6 ਸਮ ਦਾ ਰੇਖਾ ਖੰਡ। ਸਕੇਲ ਲੈ ਕੇ 6 ਸਮ ਦਾ ਰੇਖਾ ਖੰਡ ਖਿੱਚ ਦੇਣਾ ਹੈ। ਇੱਥੇ A, ਇੱਥੇ B ਲਿਖ ਦਿਓ। ਓਕੇ, ਪ੍ਰਕਾਰ ਦੀ ਮਦਦ ਨਾਲ ਹੁਣ 5 ਸੈਂਟੀਮੀਟਰ ਪ੍ਰਕਾਰ ਨਾਲ ਅਰਧ ਵਿਆਸ ਲੈ ਕੇ ਇਦਾਂ ਚੱਕਰ ਲਾ ਦੇਣਾ ਹੈ। ਠੀਕ ਹੈ, ਇੱਥੇ O ਬਿੰਦੂ ਹੋ ਜਾਂਦਾ ਹੈ। ਅੱਗੇ ਚੱਕਰ ਦਾ ਵਿਆਸ 2 ਗੁਣਾ ਅਰਧ ਵਿਆਸ, ਚੱਕਰ ਦੀ ਸਭ ਤੋਂ ਵੱਡੀ ਜੀਵਾ ਵਿਆਸ। ਠੀਕ ਹੈ, ਨੈਕਸਟ ਆ ਗਿਆ ਬਈ, ਗ੍ਰਾਫ ਦਿੱਤਾ ਆਪਾਂ ਨੂੰ, ਆਪਾਂ ਆਨਸਰ ਕਰਨਾ। ਪਹਿਲੀ ਜਮਾਤ ਦੇ 25 ਵਿਦਿਆਰਥੀਆਂ ਨੂੰ ਵਰਦੀਆਂ ਵੰਡੀਆਂ ਗਈਆਂ, ਸਹੀ ਜਾਂ ਗਲਤ? ਆ ਪਹਿਲੀ ਜਮਾਤ ਹੈ, ਇੱਥੇ ਦਿੱਤੀਆਂ ਕਿੰਨਿਆਂ ਨੂੰ ਦਿੱਤੀਆਂ ਗਈਆਂ ਆਪਾਂ ਚੈੱਕ ਕਰਦੇ ਹਾਂ। 20 ਬੱਚਿਆਂ ਨੂੰ। ਉਹ ਕੀ ਕਹਿੰਦਾ ਸੀ? 25, ਜੋ ਕਿ ਗਲਤ ਹੈ। ਪੰਜਵੀਂ ਜਮਾਤ ਦੇ 35 ਨੂੰ ਵੰਡੀਆਂ ਗਈਆਂ, ਇਹ ਵੀ ਆਪਾਂ ਚੈੱਕ ਕਰਦੇ ਹਾਂ। ਪੰਜਵੀਂ ਜਮਾਤ ਕਿੱਥੇ ਹੈ? ਆਹ ਵਾਲੀ 35 ਨੇ, ਇਹ ਕੀ ਹੈ? ਸਹੀ, ਇਹਨੇ ਸਹੀ ਕਿਹਾ। ਅੱਗੇ ਤੀਜੀ ਜਮਾਤ ਦੇ ਡੈਸ਼ ਬੱਚਿਆਂ ਨੂੰ, ਹੁਣ ਤੀਜੀ ਜਮਾਤ ਵਾਲੇ ਚੈੱਕ ਕਰਾਂਗੇ ਆਪਾਂ ਕਿੰਨੀਆਂ ਨੇ। ਅਰੇ ਯਾਰ, ਹਾਂ ਹੁਣ ਸਹੀ ਹੈ, ਹੋਰ ਹੀ ਕੋਈ ਪੁਆਇੰਟ ਦੱਬਿਆ ਗਿਆ। ਨੈਕਸਟ ਹੈਗਾ ਤੀਜੀ ਜਮਾਤ ਦੇ ਆਪਾਂ ਕਾਊਂਟ ਕਰਾਂਗੇ 15। ਕਿੰਨਿਆਂ ਨੂੰ ਦਿੱਤੀਆਂ ਗਈਆਂ? 15 ਬੱਚਿਆਂ ਨੂੰ। ਅਗਲਾ ਹੈ 25 ਵਰਦੀਆਂ ਕਿਹੜੀ ਜਮਾਤ ਦੇ ਵਿਦਿਆਰਥੀਆਂ ਨੂੰ ਦਿੱਤੀਆਂ ਗਈਆਂ? ਆਪਾਂ ਚੈੱਕ ਕਰਦੇ ਹਾਂ। 25, ਪਹਿਲਾਂ 25 ਤੇ ਜਾ ਕੇ ਕਿਹੜੀ ਜਮਾਤ ਹੈ ਇਹ? ਦੂਜੀ। ਠੀਕ ਹੈ, ਇੱਥੇ ਕੀ ਲਿਖਾਂਗੇ? ਦੂਜੀ। ਨੈਕਸਟ ਹੈਗਾ ਸਭ ਤੋਂ ਘੱਟ ਕਿਹੜੀ ਜਮਾਤ ਨੂੰ ਵਰਦੀਆਂ ਮਿਲੀਆਂ? ਆਓ ਚੈੱਕ ਕਰੀਏ। ਤੀਜੀ ਨੂੰ, ਹਨਾ, ਸਭ ਤੋਂ ਘੱਟ ਆਪਾਂ ਨੂੰ ਤੀਜੀ ਦਿਖ ਰਹੀ ਹੈ ਨਾ। ਕਿੰਨੀਆਂ ਮਿਲੀਆਂ ਉਹਨੂੰ? 15। ਤੀਜੀ ਜਮਾਤ ਨੂੰ ਲਿਖ ਦੇਣਾ ਆਪਾਂ ਇੱਥੇ ਲਿਖਣਾ ਤੀਜੀ, ਤੇ ਕਿੰਨੀਆਂ ਮਿਲੀਆਂ? 15। That's it, paper ਖਤਮ। ਸੁੰਦਰ ਲਿਖਾਈ ਦੇ 5 ਨੰਬਰ। I hope ਤੁਹਾਨੂੰ ਸਮਝ ਆ ਗਿਆ ਹੋਊਗਾ, ਬਹੁਤ ਸੌਖਾ ਹੀ ਹੈ, ਪਰ ਪ੍ਰਿੰਟ ਆਊਟ ਕਢਵਾ ਕੇ ਅਗਰ ਪ੍ਰੈਕਟਿਸ ਕਰੋਗੇ ਤਾਂ ਜ਼ਿਆਦਾ ਈਜ਼ੀ ਹੈ, ਮਤਲਬ ਬੈਟਰ ਰਹੂਗਾ ਤੁਹਾਡੇ ਲਈ, ਈਜ਼ੀ ਹੋਊਗਾ ਕਰਨਾ ਵੀ, ਕਿਉਂਕਿ ਫਾਈਨਲ ਦੇ ਵਿੱਚ ਵੀ ਤੁਹਾਨੂੰ ਇੱਦਾਂ ਦਾ ਪ੍ਰਿੰਟ ਆਊਟ ਹੀ ਦੇਣਾ ਉਹਨਾਂ ਨੇ ਅਤੇ ਉਹਦੇ ਵਿੱਚ ਹੀ ਸੋਲਵ ਕਰਨਾ ਪੈਣਾ। ਕਰ ਲਿਓ। Best of luck, thank you so much for watching. Share ਜ਼ਰੂਰ ਕਰਿਓ ਅਤੇ ਲਾਈਕ ਵੀ। Okay, bye bye.